ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਇਸ ਤਰ੍ਹਾਂ ਬਹੁਤ ਹੀ ਰਿਕਵੈਸਟਡ ਵੀਡੀਓ ਆ, ਕਿਸੇ ਨੇ ਆਪਾਂ ਨੂੰ ਕਿਹਾ ਏ ਕਿ ਇਹ ਵੀਡੀਓ ਤੁਸੀਂ ਜ਼ਰੂਰ ਪਾਓ ਤੇ ਇਸ ਕਰਕੇ ਆਪਾਂ ਵੀਡੀਓ ਪਾ ਰਹੇ ਹਾਂ। ਤੇ ਅੱਜ ਕੱਲ ਦੇ ਟਾਈਮ ਵਿੱਚ ਨਾ ਉਹ ਬਿਮਾਰੀ ਬਹੁਤ ਜ਼ਿਆਦਾ ਆਪਾਂ ਨੂੰ ਪਤਾ ਹੀ ਹੈ ਕਿ ਕਾਮਨ ਹੀ ਹੋ ਚੁੱਕੀ ਆ। ਤੇ ਆਪਣੇ ਨਾ ਆਂਟੀ ਆ ਤੇ ਉਹ ਵੈਸੇ ਰਹਿੰਦੇ ਆਪਣੀ ਗਲੀ 'ਚ ਹੀ ਆ, ਪਰ ਕਾਫੀ ਦੂਰ ਆ ਉਹਨਾਂ ਦਾ ਘਰ। ਤੇ ਉਹ ਆਏ ਘਰੇ ਤੇ ਕਹਿਣ ਲੱਗੇ, ਆਪਣੇ ਨਾ ਸਦਾਬਹਾਰ ਦੇ ਫੁੱਲ ਆ ਜਿਹੜੇ ਉਹ ਲੱਗੇ ਹੋਏ ਆ, ਕਾਫੀ ਬੂਟੇ ਲੱਗੇ ਆ। ਤੇ ਆ ਕੇ ਮੈਨੂੰ ਕਹਿੰਦੇ ਵੀ ਆਹ ਤੁਹਾਡੇ ਤਾਂ ਬਹੁਤ ਵਧੀਆ ਏ। ਕਹਿੰਦੀ ਮੈਨੂੰ ਤਾਂ ਮਿਲਦੇ ਨਹੀਂ ਸੀਗੇ, ਮੈਂ ਤਾਂ ਕਹਿੰਦੀ ਘਰੇ ਵੀ ਲਿਆ ਲਿਆ ਕੇ ਬਹੁਤ ਵਾਰੀ ਲਾਏ ਆ ਤੇ ਗਮਲਿਆਂ ਦੇ ਵਿੱਚੋਂ ਨਹੀਂ ਸੁੱਕ ਜਾਂਦੇ ਆ, ਮੇਰੇ ਤਾਂ ਰਹਿੰਦੇ ਨਹੀਂ। ਮੈਂ ਕਿਹਾ ਵੀ ਸਾਡੇ ਤਾਂ ਬਹੁਤ ਹੋਏ ਪਏ ਆ। ਤੇ ਮੈਂ ਕਿਹਾ ਤੁਸੀਂ ਲੈ ਜਾਓ ਇੱਥੋਂ। ਕਹਿੰਦੀ ਮੈਨੂੰ ਨਾ ਚਾਹੀਦੇ ਹੁੰਦੇ ਆ, ਮੈਂ ਰੋਜ਼ ਇੱਕ ਪੱਤਾ ਖਾਂਦੀ ਆ, ਮੈਨੂੰ ਸ਼ੂਗਰ ਆਂਦੀ ਬਹੁਤ ਜ਼ਿਆਦਾ, ਡਾਇਬਟੀਜ਼ ਜਿਹੜੀ ਕਹਿੰਦੇ ਆ ਇੰਗਲਿਸ਼ ਦੇ ਵਿੱਚ, ਤੇ ਆਪਾਂ ਤਾਂ ਵੈਸੇ ਜਿੱਦਾਂ ਸ਼ੂਗਰ ਕਹਿ ਦਿੰਦੇ ਆ ਕਿ ਕਹਿੰਦੀ ਮੈਨੂੰ ਸ਼ੂਗਰ ਬਹੁਤ ਜ਼ਿਆਦਾ ਏ। ਤੇ ਕਹਿੰਦੀ ਮੈਨੂੰ ਕਿਸੇ ਨੇ ਦੱਸਿਆ ਏ ਕਿ ਇੱਕ ਪੱਤਾ ਰੋਜ਼ ਖਾਣਾ ਇਹਦਾ, ਇੱਕ ਜਾਂ ਦੋ ਪੱਤੇ ਕੂਲੇ ਕੂਲੇ ਜਿਹੇ ਦੀ ਮੈਂ ਖਾਂਦੀ ਆ। ਤੇ ਮੈਨੂੰ ਕਹਿੰਦੀ ਮੈਂ ਇੱਥੋਂ ਲੈ ਜਾਇਆ ਕਰਾਂ, ਭੇਜ ਦਿਆ ਕਰੂੰਗੀ ਕਿਸੇ ਨੂੰ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਲੈ ਜਾਇਆ ਕਰੋ। ਤੇ ਮੈਂ ਕਿਹਾ ਵੀ ਇਹਦੇ ਨਾਲ ਕੀ ਫਾਇਦਾ ਹੁੰਦਾ ਏ? ਕਹਿੰਦੀ ਇਹਦੇ ਨਾਲ ਬਹੁਤ ਫਾਇਦਾ ਹੁੰਦਾ ਏ। ਉਹ ਕਹਿੰਦੀ ਮੇਰੀ ਜਦੋਂ ਦੀ ਮੈਂ ਇਹ ਖਾਣਾ ਸ਼ੁਰੂ ਕੀਤਾ ਹੈ ਨਾ ਤੇ ਸ਼ੂਗਰ ਵਧੀਆ ਰਹਿੰਦੀ ਹੈ, ਠੀਕ ਆ। ਕਹਿੰਦੀ ਪਹਿਲਾਂ ਮੈਨੂੰ ਆਂਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਤੇ ਜਦੋਂ ਦਾ ਦੀ ਮੈਂ ਇਹ ਸ਼ੁਰੂ ਕੀਤਾ ਹੈ ਤੇ ਮੈਨੂੰ ਬਹੁਤ ਵਧੀਆ ਰਿਜ਼ਲਟ ਆਇਆ ਇਹਦਾ। ਤੇ ਮੈਨੂੰ ਕਹਿੰਦੀ ਸੀ ਤੁਸੀਂ ਵੀਡੀਓ ਜ਼ਰੂਰ ਪਾਇਓ। ਤੇ ਫਿਰ ਮੈਂ ਸੋਚਿਆ ਕਿ ਚਲੋ ਕਿਸੇ ਦਾ ਭਲਾ ਹੋ ਜਾਵੇ ਹਨਾ, ਤੇ ਆਪਾਂ ਵੀਡੀਓ ਬਣਾ ਕੇ ਪਾ ਦਿੰਨੇ ਆ। ਤੇ ਆਹ ਦੇਖੋ ਜੀ, ਆਹ ਵਾਲਾ ਹੁੰਦਾ ਏ ਸਦਾਬਹਾਰ। ਕਈਆਂ ਨੂੰ ਨਹੀਂ ਪਤਾ ਹੁੰਦਾ, ਕਈਆਂ ਨੂੰ ਤਾਂ ਨਾਮ ਤੋਂ ਹੀ ਪਤਾ ਲੱਗ ਜਾਂਦਾ, ਕਈਆਂ ਨੂੰ ਇਹ ਹੁੰਦਾ ਕਿ ਚਲੋ ਦੇਖਿਆ ਹੋਵੇ ਨਾ। ਤੇ ਆਹ ਫੁੱਲ ਵੀ ਖਾ ਸਕਦੇ ਆ ਆਪਾਂ, ਤੇ ਆਹ ਜਿਹੜੇ ਕੂਲੇ ਕੂਲੇ ਪੱਤੇ ਆ ਇੱਕ ਦੋ ਆਪਾਂ ਡੇਲੀ ਖਾ ਸਕਦੇ ਆ। ਤੇ ਇਹਨੂੰ ਤੁਸੀਂ ਗੂਗਲ ਤੇ ਸਰਚ ਮਾਰ ਕੇ ਜਾ ਸਕਦੇ ਹੋ, ਕਿਉਂਕਿ ਗੂਗਲ ਭਰਿਆ ਪਿਆ ਹੈ ਇਸ ਚੀਜ਼ ਦੇ ਨਾਲ। ਤੇ ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਸ਼ੂਗਰ ਵਾਲਿਆਂ ਵਾਸਤੇ। ਤੇ ਬਾਕੀ ਇਹ ਹੈਗਾ ਕਿ ਸ਼ੂਗਰ ਵਾਲਿਆਂ ਨੂੰ ਚਲੋ ਡੇਲੀ ਵਾਕ ਕਰਨਾ ਚਾਹੀਦਾ ਹਨਾ, ਵਾਕ ਕਰਿਓ, ਕੰਮ ਜਿੱਦਾਂ ਜਿਹੜੇ ਹੱਥੀਂ ਕਰਦੇ ਉਹਨਾਂ ਦਾ ਪਸੀਨਾ ਜਿਵੇਂ ਕਹਿੰਦੇ ਆ ਵੀ ਆਉਣਾ ਬਹੁਤ ਜ਼ਰੂਰੀ ਹੈ। ਜੇ ਆਪਾਂ ਇੱਕ ਜਗ੍ਹਾ ਤੇ ਬੈਠੇ ਰਵਾਂਗੇ ਤਾਂ ਸ਼ੂਗਰ ਜ਼ਿਆਦਾ ਵੱਧਦੀ ਹੈ। ਜਿਹੜੇ ਲੋਕੀ ਪਿੰਡਾਂ ਦੇ ਵਿੱਚ ਰਹਿੰਦੇ ਆ ਉਹ ਤਾਂ ਐਂ ਆ ਕਿ ਖੇਤਾਂ ਦੇ ਵਿੱਚ ਕੰਮਕਾਰ ਕਰਦੇ ਆ ਹਨਾ, ਉਹ ਵਧੀਆ ਰਹਿੰਦੇ ਆ। ਤੇ ਜਿਹੜੇ ਸ਼ਹਿਰਾਂ ਵਾਲੇ ਆ, ਜ਼ਿਆਦਾ ਬਿਮਾਰੀ ਸ਼ਹਿਰਾਂ ਦੇ ਵਿੱਚ ਆ, ਪਿੰਡਾਂ ਵਿੱਚ ਹਲੇ ਵੀ ਘੱਟ ਆ, ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਵਧੀ ਹੋਈ ਆ। ਤੇ ਇਹ ਹੈਗਾ ਕਿ ਥੋੜੀ ਐਕਸਰਸਾਈਜ਼ ਜ਼ਰੂਰ ਕਰੋ, ਯੋਗਾ ਵਗੈਰਾ ਉਹ ਜ਼ਰੂਰੀ ਆ ਇਹਦੇ ਵਿੱਚ ਜਿਹਨੂੰ ਸ਼ੂਗਰ ਹੋ ਗਈ ਆ। ਤੇ ਬਾਕੀ ਵਾਕ ਜ਼ਰੂਰੀ ਆ, ਵਾਕ ਤਾਂ ਡੇਲੀ ਕਰਨੀ ਚਾਹੀਦੀ ਆ ਕਿ ਅੱਧਾ ਪੌਣਾ ਘੰਟਾ ਸ਼ੂਗਰ ਵਾਲਿਆਂ ਨੂੰ ਵਾਕ ਜ਼ਰੂਰ ਕਰਨੀ ਚਾਹੀਦੀ ਆ। ਤੇ ਆਹ ਵਾਲਾ ਪੱਤਾ, ਦੋ ਪੱਤੇ ਖਾਓ ਡੇਲੀ, ਅੱਧਾ ਘੰਟਾ ਵਾਕ ਕਰ ਲਓ, ਤੇ ਤੁਸੀਂ ਇਹ ਦੇਖ ਲਓ ਕਿ ਮਹੀਨੇ ਵੀਹ ਦਿਨਾਂ ਦੇ ਵਿੱਚ ਜੇ ਤੁਹਾਡੀ ਸ਼ੂਗਰ ਵਧੀਆ ਲੈਵਲ ਤੇ ਨਾ ਆਈ ਤਾਂ ਤੁਸੀਂ ਕਿਹੋ ਫਿਰ ਕਮੈਂਟ ਕਰਿਓ।
ਤੇ ਆਹ ਦੇਖ ਲਓ ਜੀ, ਆਹ ਫੁੱਲ ਵੀ ਖਾ ਸਕਦੇ ਆ ਤੇ ਆਹ ਦੋ ਤਿੰਨ ਕੂਲੇ ਕੂਲੇ ਦੋ ਪੱਤੇ ਖਾ ਸਕਦੇ ਹੋ। ਤੇ ਆਹ ਵੇਖ ਲਓ ਚੰਗੀ ਤਰ੍ਹਾਂ, ਕਈ ਵਾਰ ਇਹ ਹੋ ਜਾਂਦਾ ਕਿ ਪਤਾ ਨਹੀਂ ਲੱਗਦਾ ਨਾ। ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਇਹ ਵਾਲੀ ਵੀਡੀਓ ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਕਿਸੇ ਦਾ ਭਲਾ ਹੋ ਜਾਵੇ, ਹਨਾ। ਜੇ ਆਪਾਂ ਨੂੰ ਇੰਨੀ ਛੋਟੀ ਜਿਹੀ ਚੀਜ਼ ਨਾਲ ਕਿਸੇ ਦਾ ਭਲਾ ਹੁੰਦਾ ਹੈ ਤੇ ਇਹਦੇ ਵਿੱਚ ਆਪਣਾ ਕੀ ਜਾਂਦਾ ਹੈ? ਤੇ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਓ। ਚਲੋ ਕਿਸੇ ਦੀ ਆਂਹਦੇ ਨੇ ਬਿਮਾਰੀ ਟੁੱਟ ਜਾਵੇ ਤਾਂ ਬਹੁਤ ਵਧੀਆ ਚੰਗੀ ਚੀਜ਼ ਹੈ। ਜੇ ਆਪਾਂ ਮਾੜਾ ਜਿਹਾ ਵੀ ਕਿਸੇ ਦੇ ਕੰਮ ਆ ਸਕਦੇ ਹਾਂ ਤੇ ਆਪਾਂ ਇਸ ਇਹੀ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਨੂੰ ਜਿੰਨੀ ਵੀ ਕੋਈ ਵੀ ਜਾਣਕਾਰੀ ਮਿਲਦੀ ਹੈ ਤੇ ਆਪਾਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤੇ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਓ। ਓਕੇ, ਧੰਨਵਾਦ।